ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਰਪੰਚ ਡੇਅਰੀ ਫਾਰਮ ਤੇ ਬਹੁਤ ਬਹੁਤ welcome ਹੈ ਜੀ। ਤੇ ਅੱਜ ਆਪਣੇ ਫਾਰਮ ਤੇ ਝੋਟੀਆਂ ਜਿਹੜੀਆਂ ਤੋਕੜਾਂ ਗੱਭਣਾਂ 8.5 ਮਹੀਨੇ ਦੀ ਜਿਹੜੀ ਆ ਸਪੈਸ਼ਲ ਝੋਟੀਆਂ ਪਹੁੰਚੀਆਂ ਨੇ, ਤੇ ਬਾਕੀ ਡਿਟੇਲ ਲੈਂਦੇ ਆ ਸਰਪੰਚ ਹੋਣਾਂ ਕੋਲੋਂ। ਤੇ ਬਾਕੀ ਜਿਹੜੀਆਂ ਇਹ ਸੱਜਣਾ ਸੂਈਆਂ ਆਪਣੇ ਫਾਰਮ ਤੋਂ ਗਈਆਂ ਹੋਈਆਂ ਨੇ ਤੇ 17 17, 18 18 ਕਿਲੋ ਦੁੱਧ ਕਢਾ ਕੇ ਆਈਆਂ ਨੇ, ਤੇ ਹੁਣ ਜਿਹੜੀਆਂ ਦੁੱਧੋਂ ਡਰਾਈ ਕਰ ਦਿੱਤੀਆਂ ਨੇ 8.5 ਮਹੀਨੇ ਦੀਆਂ, ਬਿਲਕੁਲ ਚੈੱਕ ਪਾਸ ਗਰੰਟੀ ਨਾਲ। ਲੋ ਜੀ, ਜੀ ਗਰੰਟੀ ਨਾਲ ਆ?
ਹਾਂਜੀ, ਪੱਕਾ।
ਲੈ ਪੱਕਾ।
ਹਾਂਜੀ।
ਤੇ ਬਾਕੀ ਇਹ ਜਿਹੜੀ ਆ, ਬਾਕੀ ਸਰਪੰਚ ਹੋਣਾਂ ਨਾਲ ਕਰਦੇ ਆ ਗੱਲਬਾਤ। ਤੇ ਇਹ ਆ ਵੀ ਬਿਲਕੁਲ ਜੈਡ ਬਲੈਕ ਝੋਟੀ ਆ, ਵੇਖੋ ਜੀ, ਠੰਡੀ ਠੁੰਡੀ ਬਹੁਤ ਹੈ ਝੋਟੀ।
ਪੱਕਾ ਹੈ ਕੱਟੀ।
ਹਾਂਜੀ, ਪੱਕਾ ਨਾ?
ਹਾਂਜੀ।
ਲਓ ਜੀ, ਵੇਖੋ ਜੀ, ਆਪਾਂ ਜੇ ਬਰੀਡ ਦੀ ਗੱਲ ਕਰੀਏ, ਬਰੀਡ ਵੀ ਬਹੁਤ ਆ। ਤੇ ਬਾਕੀ ਸਰਪੰਚ ਹੋਣਾਂ ਨਾਲ ਕਰਦੇ ਆ ਗੱਲਬਾਤ, ਥੋੜਾ ਜਿਹਾ ਬਿਜੀ ਭਾਜੀ ਨੇ। ਲਓ ਜੀ, ਕਰਦੇ ਆ ਸਰਪੰਚ ਹੋਣਾਂ ਨਾਲ ਗੱਲਬਾਤ ਆਪਣੀ ਬਾਈ, ਫਿਰ ਆਪਾਂ ਕਰਦੇ ਆ ਗੱਲਬਾਤ ਸਰਪੰਚ ਨਾਲ। ਸਰਪੰਚ ਜੀ, ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ, ਠੀਕ ਠਾਕ ਜੀ? ਲਓ ਜੀ,
ਸਾਰੇ ਵੇਖਣ ਵਾਲੇ ਵੀਰਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਹੜਾ ਆਪਣਾ ਦਿਲੋਂ ਧੰਨਵਾਦ ਉਹਨਾਂ ਦਾ ਜਿਹੜੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਫੋਲੋ, ਲਾਈਕ, ਕਮੈਂਟ, ਸ਼ੇਅਰ ਕਰਦੇ ਨੇ।
ਤੇ ਝੋਟੀਆਂ ਜਿਹੜੀਆਂ ਆਪਣੇ ਕੋਲ ਜਿਹੜੀਆਂ ਸਰਪੰਚ ਜੀ ਗਈਆਂ ਹੋਈਆਂ ਆਈਆਂ ਨੇ।
ਮੈਂ ਨਾ ਝੋਟੀਆਂ ਕਾਹਦੀਆਂ ਨਗੀਨੇ ਆ, ਜਿਹੜਾ ਮੌਸਮ ਵੀ ਠੰਡਾ ਆ, ਵੇਖੋ ਬੱਦਲਵਾਈ ਚੱਲਣ ਡਈ ਆ, ਹਨੇਰ ਹਨੇਰ ਬੜਾ, ਪਰ ਅੱਜ ਰੱਬ ਨੇ ਵੀ ਸਾਨੂੰ ਤੋਹਫੇ ਭੇਜੇ ਆ।
ਹਾਂਜੀ ਹਾਂਜੀ ਹਾਂਜੀ, ਤੋਹਫੇ ਤੋਹਫੇ।
ਜਿਹੜਾ ਲੈ ਗਿਆ ਜਾ ਕੇ ਸਿਰਫ ਕੋਈ ਸਟਾਮ ਤੇ ਰਖਾਲੇ, ਬੇਸ਼ੱਕ ਗਰੰਟੀ ਨਾ, ਬੇਸ਼ੱਕ ਡਾਕਟਰ ਲੈ ਕੇ ਤਸੱਲੀ ਕਰ ਲੇ,
ਹਾਂਜੀ, ਲਓ ਜੀ, ਡਾਕਟਰ ਵੀ ਆਪਣਾ ਕੋਈ ਲੈ ਆਵੇ।
ਤੇ ਭਾਈ ਸਟਾਮ ਤੇ ਲਿਖਾ ਲੇ, ਡੇਢ ਮਹੀਨੇ ਤੋਂ ਵੱਧ ਕੋਈ ਮਈਆਂ ਦੁੱਧ ਨਹੀਂ ਲੈਣਗੀਆਂ।
ਲਓ ਜੀ, ਡੇਢ ਡੇਢ ਮਹੀਨਾ।
8.5 ਅੱਠ ਮਹੀਨੇ ਦੀਆਂ ਲਿਖਤੀ ਪ੍ਰੂਫ ਨਾਲ ਦਵਾਂਗੇ। ਆਪਣੇ ਫਾਰਮ ਤੋਂ ਗਈਆਂ ਹੋਈਆਂ ਝੋਟੀਆਂ, ਚਾਰ ਚਾਰ ਦੰਦ, ਵੱਡੀਆਂ ਫੁੱਲ ਜੈਡ ਬਲੈਕ ਕਾਲੀਆਂ, ਐ ਥਣਾ ਥਣਾ ਦੀ ਓਕੇ ਤੇ ਭਾਰ ਦੀ ਗਰੰਟੀ।
ਹਾਂਜੀ, ਤੇ ਬਾਕੀ ਚਲੋ, ਬਾਕੀ ਗੱਲਾਂ ਹਰ ਕੋਈ ਵੀਰ ਭਰਾ ਕਰ ਲੈਂਦਾ ਵਾ YouTube ਤੇ, ਚਲੋ ਵੀਡੀਓ ਵੇਖੀ ਦੀ ਆ। ਤੇ ਬਾਕੀ ਇਹ ਵੀ ਆਪਾਂ ਤੁਹਾਨੂੰ ਨਾਲ ਝੋਟੀਆਂ ਦਿਖਾਵਾਂਗੇ ਵੀ ਤੇ ਨਾਲੇ ਗੱਲਾਂ ਬਾਤਾਂ ਵੀ ਕਰਾਂਗੇ। ਤੇ ਬਾਕੀ ਜਿਹੜੇ ਚਲੋ ਕੀ ਆਂਦੇ ਹੁੰਦੇ ਮਹਾਰਾਜ ਜਦੋਂ ਦੇਣ ਲੱਗੇ, ਤੇ ਚਲੋ ਝੋਟੀਆਂ ਜਿਹੜੀਆਂ ਸਪੈਸ਼ਲੀ ਆਈਆਂ ਨੇ ਆਪਣੇ ਭਾਜੀ, ਤੇ ਮਤਲਬ
ਮੈਂ ਨਾ ਮਾਲਕ ਦੀ ਇੰਨੀ ਕਿਰਪਾ ਨਾ ਸੱਚੇ ਪਾਤਸ਼ਾਹ ਹਰ ਨੂੰ ਦੇ। ਵਪਾਰ ਇਹੋ ਜਿਹਾ ਰੱਖਿਆ ਵੀ ਘਰੇ ਰਹਿ ਕੇ ਇੰਨੇ ਦਿਨ ਦੇ ਵਿੱਚ ਕੰਮ ਡੇ ਕਰਨ, ਭੱਜ ਦੌੜ ਕੋਈ ਨਹੀਂ ਹੈਗੀ।
ਸਾਫ ਸੁਥਰਾ ਰੱਖਿਆ ਕੰਮ ਚਲੋ
ਸਾਫ ਸੁਥਰੀ ਗੱਲ ਛੱਡੋ, ਉਹ ਚਲੋ ਕਰ ਨਹੀਂ ਰਹੇ ਆ।
ਹਾਂਜੀ
ਚਲੋ ਮਾੜੀਆਂ ਸਾਡੇ ਕੋਲ ਕਿਸੇ ਵੇਲੇ ਕਿਸੇ ਨੂੰ ਪੈਂਦੀਆਂ ਨਹੀਂ, ਕਿਤੇ ਬੜੇ ਅਸੀਂ ਮਤਲਬ ਸਾਫ ਸੁਥਰਾ ਕਰਦੇ ਆ, ਸਾਨੂੰ ਵੀ ਕਿਸੇ ਵੇਲੇ ਮਾੜੀਆਂ ਪੈਂਦੀਆਂ।
ਹਾਂਜੀ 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 ਹਾਂਜੀ,
ਬਾਕੀ ਇਹ ਵੀ ਆਪਣੀ ਭੱਜ ਦੌੜ ਨਹੀਂ ਏਡੀ ਹੈਗੀ, ਘਰੇ ਬਹਿ ਕੇ ਆਰਾਮ ਨਾਲ ਮੱਝਾਂ 70 80 ਮਹੀਨੇ ਦੀਆਂ ਲੰਘਾ ਦਈਦੀਆਂ, ਪਰ ਬੈਠੇ ਘਰੇ ਰਹੀਦਾ ਆਰਾਮ ਨਾਲ, ਭੱਜ ਦੌੜ ਕੋਈ ਨਹੀਂ।
ਸਹੀ ਗੱਲ ਹੈ। ਹਾਂ ਹਾਂਜੀ ਹਾਂਜੀ ਹਾਂਜੀ,
ਮਾਲਕ ਧਿਰ ਕੇ ਵੀਰ ਭਰਾ ਭੇਜੀ ਜਾਂਦੇ, ਇਹ ਗੜੀ ਵੇਚੀ ਜਾਂਦੇ ਆ।
ਇੱਦਾਂ ਹੀ ਆਈ ਜਾਂਦੀਆਂ, ਇੱਦਾਂ ਹੀ ਜਾਈ ਜਾਂਦੀਆਂ ਨੇ।
ਆਹ ਵੇਖੋ ਅੱਜ ਬੈਠਿਆਂ ਬੈਠੇ ਦੋ ਨਗੀਨੇ ਆ ਗਏ ਆ।
ਨਗੀਨੇ ਆ ਗਏ।
ਵੇਖੋ ਨਾ ਵੀਰਾਂ ਦਾ ਕਿੰਨਾ ਧੰਨਵਾਦ ਆ।
ਬਾਕੀ ਸਰਪੰਚ ਜੀ, ਗੱਲ ਇਹ ਹੁੰਦੀ ਆ, ਗੱਲ ਇੱਕ ਵਿਸ਼ਵਾਸ ਤੇ ਇੱਕ ਜਿਹੜਾ ਕੰਮ ਸਾਫ ਸੁਥਰਾ।
ਹਾਂਜੀ ਹਾਂਜੀ। ਉਹ ਵੀਰ ਹੋਣਾਂ ਝੋਨਾ ਲਾਉਣਾ 40 ਕਿੱਲੇ ਥਾਂ। ਉਹ ਕਹਿੰਦਾ ਵੀਰ ਜੀ ਸਾਡੇ ਕੋਲ ਮਈਆਂ ਨਹੀਂ ਸਾਂਭੀਆਂ, ਬੰਦਾ ਨਹੀਂ ਮੇਰੇ ਕੋਲ ਰਿਹਾ ਤੇ ਬੰਦਾ ਮੇਰਾ ਚਲ ਗਿਆ ਜੇ, ਤੇ ਮਈਆਂ ਮੈਂ ਕੋਲ ਲੈ ਜਾਓ ਤੇ ਇਹ ਵੇਚ ਦਿਓ, ਤੇ ਮੈਂ ਜਦੋਂ ਨਵੰਬਰ ਮਹੀਨਾ ਆਊ ਮੈਂ ਫੇਰ ਤੁਹਾਡੇ ਕੋਲ ਮਈਆਂ ਲੈ ਜਾਊਂਗਾ।
ਹਾਂਜੀ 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 ਹਾਂਜੀ, ਵੇਚ ਦੋ,
ਵੇਖੋ ਬੰਦਿਆਂ ਦੇ ਵਿਸ਼ਵਾਸ, ਵੇਖੋ ਦੁਨੀਆ ਦੇ ਯਕੀਨ ਨਾ ਅਸੀਂ ਵੇਖਣ ਗਏ ਨਾ ਵੇ ਤੁਹਾਡੇ ਕੋਲ ਕਹਿੰਦਾ ਝੋਟੀਆਂ ਖੜੀਆਂ ਤੇ ਝੋਟੀਆਂ ਮੇਰੀਆਂ ਵੇਚ ਦਿਓ।
ਯਕੀਨ ਦੀ ਗੱਲ ਹੁੰਦੀ ਹੈ ਬਾਈ ਜੀ। ਤੇ ਹਾਂਜੀ ਹਾਂਜੀ ਹਾਂਜੀ,
ਸਿਰਫ ਇੱਕੋ ਮਜਬੂਰੀ ਵੀ ਬੰਦਾ ਭੱਜ ਗਿਆ ਉਹਨਾਂ ਦਾ, ਝੋਨਾ ਨਾ 40 45 ਕਿੱਲੇ ਥਾਂ ਲਾਉਣਾ, ਉਹਨਾਂ ਕਹਿੰਦਾ ਸਾਡੇ ਕੋਲ ਪੱਠੇ ਨਹੀਂ ਪੈਣੇ।
ਪੱਠੇ ਨਹੀਂ।
ਉਹਨੇ ਇੱਕ ਮੈਂਹ ਰੱਖੀ ਦੁੱਧ ਲਈ ਬਸ।
ਲਓ ਜੀ, ਵੇਖੋ ਜੀ, ਗੱਲ ਯਕੀਨ ਦੀ ਹੁੰਦੀ ਆ। ਜੇ ਉਹਨਾਂ ਨੇ ਵਿਸ਼ਵਾਸ ਕੀਤਾ, ਝੋਟੀਆਂ ਭੇਜਤੀਆਂ ਨੇ।
ਯਕੀਨ ਦੀ ਹੈ। ਸਹੀ।
ਤੇ ਬਾਕੀ ਚਲੋ, ਬਾਕੀ ਪ੍ਰਮਾਤਮਾ ਹਰ ਇੱਕ ਚਲੋ ਬਾਕੀ ਸੋਹਣੀਆਂ ਸੁਨੱਖੀਆਂ ਨੇ।
ਬਾਕੀ ਆਓ ਇੱਥੇ ਤਸੱਲੀ ਕਰਕੇ ਖੜੋ, ਰਹਿਣ ਸਹਿਣ ਦੀ ਸੁਵਿਧਾ ਪੂਰੀ ਆ।
ਹਾਂਜੀ,
ਤੇ ਬਾਕੀ ਕਿਸੇ ਵੇਲੇ ਸਾਨੂੰ ਵੀ ਧੋਖੇ ਜਾਂਦੇ, ਕੱਲ ਸਾਡੇ ਨਾਲ ਹੋ ਗਿਆ ਵੀਡੀਓ, ਅਸੀਂ ਕਿਸੇ ਦੇ ਵਿਸ਼ਵਾਸ ਦੇ ਦਾ ਮੈਂ ਲੈ ਲਈ, ਉਹ ਜਿਹੜੇ ਆ ਇਹ ਸੱਜਣ ਮਤਲਬ ਗੱਭਣ ਕਰਕੇ ਲਈ, ਉਹ ਇਹ ਆ ਵੀ ਖਾਲੀ ਨਿਕਲ ਆਈ।
ਹਾਂਜੀ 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 ਖਾਲੀ ਨਿਕਲ ਆਏ। ਚਲੋ
ਚਲੋ ਸਾਡੇ ਨਾਲ ਹੋ ਜਾਂਦੇ, ਉਹਦਾ ਵੀ ਕਸੂਰ ਕੋਈ ਨਹੀਂ, ਕਿਉਂਕਿ ਮਤਲਬ ਇਹ ਹੁੰਦਾ ਵੀ ਡਾਕਟਰ ਨੇ ਝੂਠ ਮਾਰਿਆ, ਉਹ ਆਪਣੇ ਥਾਂ ਤੋਂ ਵੀ ਸੱਚਾ, ਉਹ ਡਾਕਟਰ ਨੇ ਹੀ ਝੂਠ ਮਾਰਿਆ।
ਡਾਕਟਰ ਨੇ ਝੂਠ ਮਾਰ। ਹਾਂਜੀ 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 ਹਾਂਜੀ
ਡਾਕਟਰ ਨੂੰ ਕੁਝ ਵੀ ਦੱਸ ਸਕਦੇ ਬੰਦੇ ਨੂੰ ਵੀ ਤੇਰੇ ਪੱਥਰੀ ਆ ਜਾਂ ਤੇਰੇ ਗੁਰਦੇ ਫੇਲ ਆ, ਤੇ ਬਾਹਰੋਂ ਕਿਸੇ ਨੂੰ ਨਹੀਂ ਪਤਾ ਲੱਗਣਾ।
ਸਹੀ ਗੱਲ ਹੈ।
ਬਾਹਰੋਂ ਜਿਹੜਾ ਬੰਦਾ ਆਪ ਅਸੀਂ ਆ ਨਾ, ਸਾਨੂੰ ਨਹੀਂ ਪਤਾ ਲੱਗਣਾ, ਦੋ ਕੁ ਡਾਕਟਰ ਦੱਸਣਾ ਹੀ ਉਹ ਗੱਲ ਮੰਨ ਲੈਂਦੇ ਆ।
ਉਹ ਗੱਲ ਕਰਨੀ
ਕਿਸੇ ਵੇਲੇ ਸੱਚ ਝੂਠ ਹੋ ਜਾਂਦਾ ਤੇ ਝੂਠ ਸੱਚ ਹੋ ਜਾਂਦਾ, ਮੰਨਣ ਵਾਲੀ ਗੱਲ ਆ।
ਝੂਠ ਸੱਚ ਹੋ ਜਾਂਦਾ, ਮੰਨਣ ਵਾਲੀ ਗੱਲ ਹੈ ਸਰਪੰਚ ਜੀ।
ਬਾਕੀ ਅੱਜ ਤਰੀਕ ਹੈਗੀ ਏ ਸ਼ਾਇਦ 2 ਤਰੀਕ ਤੇ 6ਵਾਂ ਮਹੀਨਾ 2025।
ਤੇ ਹਾਂਜੀ ਹਾਂਜੀ ਛੇਵਾਂ ਮਹੀਨਾ 2025, ਤੇ ਮੌਸਮ ਵੀ ਠੰਡਾ ਵਾ ਤੇ ਮਈਆਂ ਵੀ ਆਪਣੇ ਕੋਲ ਠੰਡੀਆਂ ਆਈਆਂ ਨੇ, ਜੈਡ ਬਲੈਕ
ਮੌਸਮ ਬਹੁਤ ਠੰਡਾ ਹੈ, ਮੈਂ ਨਾ ਮੌਸਮ ਵੀ ਬਹੁਤ ਠੰਡਾ ਤੇ ਮੱਝਾਂ ਵੀ ਆਪਣੇ ਕੋਲ ਘੱਟੋ ਘੱਟ 18 ਤੋਂ 20 ਜਿਹੜੀਆਂ ਨਾ ਪਰਸੋਂ ਨੂੰ ਉੱਤਰ ਜਾਣੀਆਂ, ਉੱਤਰ ਜਾਣੀਆਂ।
ਉਤਰ ਜਾਣੀਆਂ।
ਬਸ ਤਿਆਰੀ ਆ ਹੁਣ, ਚੱਲ ਜਾਣਾ ਮਈਆਂ ਲੈਣ ਵਾਸਤੇ।
ਤੇ ਚਲੋ ਸਰਪੰਚ ਜੀ ਫਿਰ ਵਿਖਾਈਏ ਮਈਆਂ ਤੇ ਨਾਲੇ ਨਾਲ ਨਾਲ ਕਰੀਏ ਗੱਲਾਂ ਬਾਤਾਂ ਤੇ ਮਈਆਂ ਦੇ ਕਰਾਈਏ ਦਰਸ਼ਨ।
ਕਰਾਓ ਮਈਆਂ ਦਰਸ਼ਨ ਨਾ ਕਰਾਓ ਪਹਿਲਾਂ।
ਤੇ ਲਓ ਜੀ ਆਪਾਂ ਅੱਜ ਝੋਟੀ ਤੁਹਾਨੂੰ ਜਿਹੜੀ ਤੋਕੜਾਂ ਗੱਭਣਾਂ ਤੁਹਾਨੂੰ ਸਪੈਸ਼ਲ। ਲਓ ਜੀ ਸਰਪੰਚ ਜੀ, ਜਿਹੜੀ ਆਪਾਂ ਪਹਿਲੇ ਨੰਬਰ ਤੋਂ ਗੱਲ ਕਰ ਲਈਏ ਅੱਜ।
ਆਹ ਝੋਟੀ ਜਾਓ, ਵੇਖੋ ਝੋਟੀ ਪਹਿਲਾਂ ਫੇਸ ਕੁਆਲਿਟੀ ਵਿਖਾ ਲਓ ਤੇ ਲੰਬਾਈ ਵੇਖੋ ਤੇ ਚੌੜਾਈ ਵੇਖੋ।
ਲਓ ਜੀ ਫੇਸ ਕੁਆਲਿਟੀ,
ਮੇਰੇ ਹਿਸਾਬ ਨਾਲ ਏਡੀਆਂ ਠੰਡੀਆਂ ਭਾਈ ਇਦਾਂ ਜੋੜਾ ਥੱਲੇ ਪਿਆ ਸ਼ਾਇਦ ਬਹਿਣ ਦੇਣਾ, ਏਡੀਆਂ ਠੰਡੀਆਂ ਝੋਟੀਆਂ ਹੱਥ ਫੇਰ ਕੇ।
ਲਓ ਜੀ ਟੌਪਰ, ਲਓ ਜੀ ਟੌਪ ਕਲਾ ਆ,
ਆਹ ਵੇਖੋ, ਆਹ ਨਸਲਾਂ ਜੇ, ਆਹ ਜੇ
ਆਏ।
ਮੰਨਣ ਵਾਲੀ ਗੱਲ ਹੈ।
ਨਸਲਾਂ, ਆਹ ਜੇ 8.5 ਮਹੀਨੇ ਬੜੀ ਏਦਾਂ ਬਹਿ ਜਾਓ ਥੱਲੇ।
ਲਓ ਜੀ ਜੈਡ ਬਲੈਕ ਜਿਹਨੂੰ ਕਹਿੰਦੇ ਨੇ।
ਇੱਕ ਵੀਰ ਜੀ ਹੋਰ ਜੇ ਗੱਲ ਇਹ ਆ, ਵੀਰ ਕਹਿੰਦਾ ਮੈਂ ਧੱਕੇ ਨਾਲ ਮਈਆਂ ਛੱਡੀਆਂ, ਮਈਆਂ ਕਹਿੰਦੀਆਂ ਆਪਾਂ ਨਹੀਂ ਪਰੇ ਹੋਣਾ, ਧੱਕੇ ਮਾਰ ਮਾਰ ਕਹਿੰਦਾ ਮਈਆਂ ਛੱਡੀਆਂ, ਕਹਿੰਦਾ ਟਾਈਮ ਰਹਿ ਗਿਆ, ਮਤਲਬ ਮੰਨ ਕੇ ਚੱਲੋ ਇਹਨਾਂ ਦੇ 50-50 ਦਿਨ ਸੂਣ ਚ।
ਹਾਂਜੀ, ਅੱਛਾ ਜੀ, ਸੂਨ ਦੇ ਵਿੱਚ।
ਤੇ ਜਿਹੜੇ ਤੁਹਾਨੂੰ ਰੇਟ ਦੇ ਦੇਣੇ ਆ ਨਾ, ਡੇਢ ਗੁਣਾ ਰੇਟ ਤੁਹਾਨੂੰ ਵੱਧ ਦੇ ਕੇ ਮੈਂ ਬੇਸ਼ੱਕ ਡੇਢ ਮਹੀਨੇ ਦੇ ਦੇ, ਪ੍ਰੂਫ ਆ, ਕੋਈ ਝੂਠ ਨਹੀਂ ਹੈਗਾ।
ਹਾਂਜੀ, ਲਓ ਜੀ ਵੀਡੀਓ ਦੇ ਵਿੱਚ ਗੱਲ ਸੁਣ ਲੈ,
ਸਾਂਭੀ ਕਰੇ ਠੰਡੀਆਂ ਵੇਖੋ ਮਈਆਂ ਥਣਾ ਥਣਾ ਦੀਆਂ ਓਕੇ ਤੇ ਭਾਅ ਦੀ ਗਰੰਟੀ, ਭਾਅ ਦੀ ਗਰੰਟੀ।
ਭਾਰ ਦੀ ਗਰੰਟੀ। ਲਓ ਜੀ ਖੋਲ ਕੇ ਤੋਰਦੇ ਜੋਬਨਾ, ਇੱਕ ਵਾਰੀ ਸੋਹਣੀ ਸੁਨੱਖੀ ਜੈਡ ਬਲੈਕ ਜਿਹਨੂੰ ਝੋਟੀ ਕਹਿੰਦੇ ਨੇ।
ਚਲਾ ਦੇ ਵੀ ਧੜਕਣ
ਤੇ ਬਸ ਇੱਕ ਸਿਰਫ ਗੱਲ 50 ਦਿਨਾਂ ਦੀ, 50 ਦਿਨ ਕੋਈ ਸਾਂਭ ਲੇ
ਸਿਰਫ ਵੀਰ ਨੇ ਵੇਖੋ ਮਜਬੂਰੀ ਕਰਕੇ ਮੈਂ ਸਿਰਫ ਝੋਨਾ ਲਾਉਣ ਕਰਕੇ ਲਾਉਂਦਾ ਨਹੀਂ ਵੀਰ
ਝੋਨਾ ਲਾਉਣ ਕਰਕੇ। ਇੱਧਰ ਦਿਖਾ ਦੇ ਪਹਿਲਾਂ ਜਿਹੜਾ ਫੇਸ ਕੁਆਲਿਟੀ ਦਿਖਾ ਦੇ ਪਹਿਲਾਂ, ਬਾਕੀ ਲੰਬੀ ਲੰਬੀ ਦੇਖੋ, ਬਾਕੀ ਬਿਲਕੁਲ ਐ ਹਿੱਕ ਪਤਲੀ ਦੀ ਝੋਟੀ ਆ ਤੇ ਨਿੱਕੀ ਜਿਹੀ ਬੂਥੀ ਕੌਲੀ 'ਚ ਪਾਣੀ ਪੀਣ ਵਾਲੀ। ਵੇਖੋ ਜੀ ਜੈਡ ਬਲੈਕ।
ਵੀਰ ਜੀ। ਜਿੱਦਣੇ ਗਈਆਂ ਨਾ, ਦੇਖੋ ਵੀਡੀਓ ਹੈਗੀ, ਕੱਢ ਕੇ ਵੇਖ ਲਓ ਕੀ ਝੋਟੀਆਂ ਗਈਆਂ।
ਲਓ ਜੀ ਜੇ ਮੁੱਲ ਦੀ ਗੱਲ ਕਰ ਲਈਏ ਤੇ ਮੁੱਲ ਜਿਹੜਾ ਇਹਦਾ ਮਤਲਬ ਗੱਲ ਕਰੀਏ ਵੀ ਜੇ ਮੁੱਲ ਵੀ ਪਾਈ ਜਾਂਦੇ ਹੁੰਦੇ ਜਾਇਜ਼ ਆ ਬਿਲਕੁਲ। ਤੇ ਪਿੱਠ ਪੁੜੇ ਦੀ ਬਹੁਤ ਚੰਗੀ ਆ, ਸਿੰਗਲ ਹੱਡੀ ਵਾਲੀ ਤੇ ਬਾਕੀ ਜੈਡ ਬਲੈਕ ਆ ਗਈ ਝੋਟੀ, ਸੋਹਣੀ ਸੁਨੱਖੀ। ਕਿਉਂ ਜੋਬਨਾ?
ਹਾਂਜੀ ਪੱਕਾ।
ਬਾਕੀ ਠੰਡੀ ਜਿਹੜੀ ਜੋਬਨ ਨੇ ਗੱਲ ਕਹਿ ਤੀ ਵੀ ਠੰਡੀ ਆ ਬਿਲਕੁਲ।
ਹਾਂਜੀ ਕੱਟੀ। ਹਾਂ।
ਲਓ ਜੀ ਵੇਖੋ ਜੀ ਬੋਲੀ ਤੇ ਲੱਗੀ ਹੋਈ ਆ ਤੇ ਆਉਂਦੇ ਫਿਰ ਬਾਈ ਮੇਰਾ।
ਹਾਂ, ਹਾਂਜੀ।
ਤੇ ਬਾਕੀ ਇਹ ਵੀ ਰਿੰਗ ਸਿੰਘ ਰਿੰਗ ਦੀ ਗੱਲ ਕਰੀਏ ਤੇ ਬਿਲਕੁਲ ਐ ਚੈਂਪੀਅਨ ਜਿਹਨੂੰ ਲੱਗਾ ਵਾ, ਸੋਹਣੀ ਸੁਨੱਖੀ ਤੇ ਮਿਲਕ ਪੁਆਇੰਟ ਬਹੁਤ ਚੰਗੀ ਆ। 18 ਕਿਲੋ ਦੁੱਧ ਕਢਾ ਕੇ ਮਤਲਬ ਸਾਡੇ ਫਾਰਮ ਤੋਂ ਗਈ ਹੋਈ ਆ। ਆਉਂਦੇ ਬਾਈ ਆਉਂਦੇ, ਬਾਕੀ ਵਿਦ ਪ੍ਰੂਫ ਦੇਵਾਂਗੇ ਝੋਟੀ ਤੇ ਡਾਕਟਰ ਆਪਣਾ ਕੋਈ ਨਾਲ ਲੈ ਆਵੇ, ਚੈੱਕ ਕਰਾ ਕੇ ਖੜੇ ਕੋਈ। ਲਓ ਜੀ ਪਿੱਠ ਪੁੜੇ ਦੀ ਬਹੁਤ ਚੰਗੀ ਹੈ ਝੋਟੀ। ਤੇ ਬਾਈ ਆਪਣੇ ਆਪਣੇ ਫਾਰਮ ਤੋਂ ਗਈ ਹੋਈ ਹੈ ਨਾ?
ਵੀਰ ਜੀ, ਵੀਡੀਓ ਲਵਾਂਗੇ।
ਹਾਂਜੀ।
ਪੰਡਾਂ ਲੱਗੀਆਂ ਲੇਵੇ ਦੀਆਂ।
ਲਓ ਜੀ, ਮਤਲਬ
ਇਹ ਪਹਿਲਾਂ ਕੱਟੀਆਂ ਆਪਣੇ ਕੋਲ ਬਕਾਇਦਾ ਵੀਡੀਓ ਪਈ ਆ।
ਹਾਂਜੀ ਹਾਂਜੀ
ਇਹ ਅੱਜ ਤੋਂ ਇਹਨਾਂ ਨੂੰ ਗਈਆਂ ਨੂੰ ਕੋਈ 10.5 11 ਮਹੀਨੇ ਦੇ ਵਿੱਚ ਵਿੱਚ ਹੋਇਆ ਵਾ। ਕੋਈ ਬਾਹਲਾ ਟਾਈਮ ਮਈਆਂ ਗਈਆਂ ਨੂੰ ਹੋਇਆ, ਬੜੀਆਂ ਪੁਰਾਣੀਆਂ ਤੇ ਬੱਚੀਆਂ ਝੋਟੀਆਂ, ਕੱਟੀਆਂ ਸਮਝ ਲਓ, ਕੱਟੀਆਂ ਟਾਈਮ ਝੋਟੀਆਂ।
ਹਾਂਜੀ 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 ਸਰਪੰਚ ਜੀ। ਹਾਂਜੀ ਹਾਂਜੀ ਹਾਂਜੀ, ਚੋਕੜਾ।
ਥਣਾ ਲੇਵੇ ਵੇਖੋ, ਲੇਵੇ ਵੇਖੋ, ਮਿਲਕ ਪੈਣ ਪੈ ਵੇਖੋ ਕਿੱਡੀ ਤਗੜੀ ਆਉਂਦੀ ਝੋਟੀ।
ਹਾਂਜੀ। ਲਓ ਜੀ, ਮਿਲਕ ਪੁਆਇੰਟ ਦੀ ਜੇ ਗੱਲ ਕਰ ਲਈਏ ਤੇ ਵੇਖੋ ਜੀ, ਮਿਲਕ ਪੁਆਇੰਟ ਵੀ ਬਹੁਤ ਚੰਗੀ ਲੱਗੀ, ਜਿਹਨੂੰ ਮੋਟਾ ਮੋਟਾ ਪੈਪ, ਦੋ ਦਾ ਪੈਪ।
ਇਹ ਕੱਟੀ ਕੰਡੇ ਲਾਵਾਂ ਦੁੱਧ ਜਣਾ ਠੰਡਾ ਠੰਡਾ 15 ਕਿਲੋ ਕੱਢ ਕੇ ਆਈ ਆ।
ਹਾਂਜੀ। ਅੱਛਾ ਜੀ।
ਇਹ ਵੀਰ ਨੇ ਧੱਕੇ ਮਾਮਾ ਛੱਡੀ, ਏਡੀ ਠੰਡੀ ਕੱਟੀ। ਇਹ ਪਰੇ ਮਤਲਬ ਆਪ ਛੱਡੀ, ਉਹਨੇ ਛੱਡਣੀ ਨਹੀਂ ਸੀ। ਉਹ ਕਹਿੰਦਾ ਟਾਈਮ ਥੋੜਾ ਰਹਿ ਗਿਆ, ਛੱਡਣੀ ਪੈਣੀ ਹੈ।
ਹਾਂਜੀ। ਲਓ ਜੀ, ਟਾਈਮ ਥੋੜਾ ਵਾ, ਸਿਰਫ 50 ਕੁ ਦਿਨਾਂ ਦੀ ਗੱਲ ਆ।
ਜਿਹੜਾ ਕੋਈ 50 ਦਿਨ ਸਾਂਭ ਲਏ, ਜਦੋਂ ਮਰਜ਼ੀ ਸਾਨੂੰ ਜਾਂ 2 ਲੱਖ ਦੀ ਝੋਟੀ ਭੇਜ ਦੇ, ਆਪਾਂ ਝੋਟੀ ਲੈਣ ਨੂੰ ਤਿਆਰ ਹਾਂ।
ਹਾਂਜੀ। ਤੇ ਅੱਜ ਕਿੰਨੇ ਦੀ ਦੇਣੀ ਸਰਪੰਚ ਜੀ?
ਪਤਾ ਵੇਖੋ, ਸਾਡੀ ਮਜਬੂਰੀ, ਮਾਲ ਰੱਖ ਨਹੀਂ ਸਕਦੇ, ਕਿਉਂਕਿ ਸਾਡੇ ਕੋਲ ਕੱਲ ਨੂੰ ਮਾਲ ਆ ਗਿਆ ਨਾ ਤੇ ਅਸੀਂ ਵੀ ਚਲੋ ਜੀਰੀ ਜੀਰੀ ਲਾਉਣੀ ਆ।
ਹਾਂਜੀ
ਸਾਨੂੰ ਐਕਸਟਰਾ ਮਾਲ ਜਿਹੜਾ ਫਾਲਤੂ ਮਾਲ ਉਹ ਨਹੀਂ ਵਾਰਾ ਖਾਂਦਾ।
ਹਾਂਜੀ। ਨਹੀਂ ਸੂਤਰ ਹੁੰਦਾ ਕੰਮ।
ਤੇ ਸਾਡੇ ਕੋਲ ਸੂਆ ਸਵਾਈਆਂ ਮਈਆਂ ਜਿਹੜੀਆਂ 24 ਘੰਟੇ ਰਹਿੰਦੀਆਂ ਤੇ ਜੈਡ ਬਲੈਕ ਕਾਲੀ ਜੋਬਨ ਆਪਣੇ ਥੱਲੇ ਬਹਿ ਜਾ ਤੇ ਫੇਰ ਐ ਤਸੱਲੀਆਂ ਕਰਵਾ ਦੇ।
24 ਘੰਟੇ ਰਹਿੰਦੀ ਆ। ਲਓ ਜੀ, ਠੰਡੀ ਠਾਰ।
ਠੰਡੀ ਆ ਵੇਖੋ, ਇਹ ਮਈ ਆਏ।
ਲਓ ਜੀ, ਬਰਫ ਜਿਹੜੇ ਇਹ ਫ੍ਰਿਜ ਵਾਲੀ ਗੱਲ ਹੈ, ਜੇ ਮੰਨ ਲਓ ਫ੍ਰਿਜ ਹੀ।
ਫਰਿੱਜ ਉਹਨੇ ਸਿਰਫ ਪਤਾ ਕਿਉਂ ਛੱਡੀ? ਛੱਡਣੀ ਨਹੀਂ ਦੁੱਧ।
ਹਾਂਜੀ।
8 ਕਿਲੋ ਦੁੱਧ ਤੇ ਮੈਂ ਛੱਡੀ ਜੇ।
ਅੱਛਾ ਜੀ।
ਛੱਡੀ ਤਾਂ ਵੀ ਦਿਨ 50 ਰਹਿ ਗਏ ਆ। 50 ਦਿਨਾਂ 'ਚ ਮੈਂ ਆਪਣਾ ਮਤਲਬ ਲੀਵਰ ਸਿਸਟਮ ਆਪਣਾ ਬੋਡੀ ਵਿੱਚ ਜਿਹੜਾ ਸਾਰਾ ਸੈਟਿੰਗ ਕਰਕੇ ਫੇਰ ਹੀ ਗਾੜੀ ਦੁੱਧ ਦਊਗੀ।
ਹਾਂ ਹਾਂਜੀ ਹਾਂਜੀ। ਦੁੱਧ ਦਊਗੀ ਮੰਨ।
ਚੋਣ ਨੂੰ ਹੋਰ ਵੀ 15-20 ਦਿਨ ਚੋਣ ਦੇ, ਪਰ ਉਹ ਵੀਰ ਕਹਿੰਦਾ ਆਪਾਂ ਚੋਣੀ ਨੇ, ਆਪਾਂ ਝੋਨਾ ਲਾਉਣਾ, ਪਰ ਔਖਾ ਜਾਣਾ ਮਤਲਬ।
ਔਖਾ ਹੋ ਜਾਣਾ, ਸਹੀ ਗੱਲ ਹੈ ਜੀ। ਤੇ ਦੇਣੀ ਕਿੰਨੇ ਦੀ ਸਰਪੰਚ ਜੀ ਆਪਾਂ?
ਜਿਹੜਾ ਮੁੱਲ ਆ ਨਾ ਝੋਟੀ ਦੇ ਬੜੇ ਰੁਪਈਆਂ ਦੀ ਏ।
ਹਾਂਜੀ
ਝੋਟੀ ਦੇ ਸਿਰਫ 50 ਦਿਨਾਂ ਦੇ ਕੋਈ ਇੰਨਾ ਕਿ ਰਕਮ ਨੂੰ ਏਡੀ ਛੇਤੀ ਵਿਆਜ ਨਹੀਂ ਪੈਂਦਾ ਜਿੰਨੇ ਇਹਨੇ ਪੈਸੇ ਵਧਾ ਦੇਣੇ ਆ।
ਹਾਂਜੀ।
ਮੰਨ ਕੇ ਚਲੋ ਜਿੰਨਾ ਮਰਜ਼ੀ ਵੀ ਜਿੱਡੀ ਝੋਟੀ ਦੀ ਫੇਸ ਕੁਆਲਿਟੀ ਲੱਭਣ ਜੀ ਨਹੀਂ ਲੱਭਦੀ ਇੰਨੀ ਝੋਟੀਆਂ।
ਨਹੀਂ ਲੱਭਦੀ, ਨਹੀਂ ਲੱਭਦੀ।
ਬਾਕੀ ਜੇ ਮੰਨ ਕੇ ਚਲੋ ਅੱਜ 50 ਦਿਨਾਂ ਦੀ ਝੋਟੀ ਵੀ ਵਿਕਦੀ ਆ ਨਾ, ਨਾਰਮਲ ਰੇਟ ਤੇ ਝੋਟੀ ਵਿਕੂਗੀ ਨਾ ਨਾਰਮਲ ਦੇ, ਜਿਹਨੂੰ ਮਰਜ਼ੀ 80 90 ਦੀ ਫੜਾ ਦਿਓ।
ਹਾਂਜੀ ਹਾਂਜੀ।
ਆਪਾਂ ਕਹਿੰਦੇ ਵੀ 5 ਦੀ ਵਿਕ ਜੂ, 6 ਦੀ ਵਿਕ ਜੂ, ਇਹ 80 90 ਦੀ ਨਾਰਮਲ ਮਤਲਬ ਨਾਰਮਲ ਮਤਲਬ ਨਾਰਮਲ ਜਿੱਦਾਂ ਮਤਲਬ ਆਮ ਨਾਰਮਲ ਚੀਜ਼ ਗਿਣੀ ਜਾਂਦੀ ਹੈ।
ਇੱਕ 80-90 ਦੀ ਨਾਰਮਲ ਰੇਟ। ਤੇ ਅੱਜ ਸਰਪੰਚ ਜੀ ਕਿੰਨੇ ਦੀ ਦੇ ਦੇਣੀ ਆ?
ਅੱਜ ਝੋਟੀ ਦਾ ਮੁੱਲ ਹੈਗਾ ਜੇ 1.25 ਲੱਖ ਰੁਪਈਆ
ਲਓ ਜੀ, 1.25 ਲੱਖ ਰੁਪਈਆ ਮੁੱਲ ਆ।
ਤੇ 1.15 ਦੀ ਝੋਟੀ ਦੇ ਦਾਂਗੇ, ਪਰ ਜਿਹੜਾ ਲੈ ਜੂ ਯਾਦ ਕਰੂਗਾ। ਬੇਸ਼ੱਕ ਝੋਟੀ ਆਪਾਂ ਨੂੰ 2 ਲੱਖ ਦੀ ਝੋਟੀ ਭੇਜ ਕੇ ਸਾਂਭ ਸੰਭੇ ਯਾਰ ਬ੍ਰਾਂਡ ਹੀ ਆ ਵੇਖੋ ਇੱਧਰ
ਸਾਂਭ ਕੇ 50 ਦਿਨ ਤੇ 2 ਲੱਖ ਦੀ ਜਿਹੜਾ ਮਰਜ਼ੀ ਮਿਲੇ। ਲੰਬੀ ਲੰਬੀ ਬਹੁਤ ਆ ਝੋਟੀ।
ਤਸਵੀਰ ਜੈਡ ਬਲੈਕ ਕਾਲੀ ਆ
ਤੇ ਇੱਕ ਵਾਰੀ ਦੇਖ ਸਕਦੇ ਸਿੰਗ ਰਿੰਗ ਦੀ ਤੇ ਬਿਲਕੁਲ ਜੈਡ ਬਲੈਕ, ਸੋਹਣੀ ਸੁਨੱਖੀ।
ਇਹਦਾ ਨਾ ਮੈਨੂੰ। ਹਾਂਜੀ, ਚੰਗੇ ਸੀਮਨ ਦੀ ਝੋਟੀ ਆ, ਚੰਗੇ ਰਿਕਾਰਡ ਦੀ, ਤੇ ਗਾੜੀ ਜਿਹੜਾ ਬੱਚਾ ਦਾ ਉਹ ਨਵਾਬ ਦਾ ਲੱਗਾ, ਨਵਾਬ ਦੇ ਟੀਕੇ ਦਾ ਟੈਗ ਵੀ ਦੇ ਦਾਂਗੇ, ਨਵਾਬ ਦਾ ਟੀਕਾ ਲੱਗਾ।
ਹਾਂਜੀ ਹਾਂਜੀ ਹਾਂਜੀ। ਨਵਾਬ ਦਾ ਲੱਗਾ, ਨਵਾਬ ਦਾ ਲੱਗਾ ਆ।
ਹਾਂਜੀ,
ਲਓ ਜੀ, ਬਾਕੀ ਇਹ ਆ ਵੀ ਬਾਕੀ ਜਿਹੜੀ ਆ ਆਨਲਾਈਨ ਝੋਟੀ ਜਿਹੜਾ ਮੰਗਾਊ, ਗਰੰਟੀ ਥਾਣਾ ਥੁਣਾ ਜੋ ਵੀ ਸਾਰਾ ਪਿੱਛੇ ਪਿੱਛੇ।
ਥਾਣਾ ਦੀ ਤੇ ਭਾਰ ਦੀ ਗਰੰਟੀ ਹੋਊਗੀ।
ਤੇ ਬਾਕੀ ਇਹ ਆ ਵੀ ਝੋਟੀ ਟੌਪ ਕਲਾਸ ਆ, 1.25 ਲੱਖ ਮੁੱਲ ਆ।
50 ਤੋਂ 51 ਦਿਨ ਲੈ ਜਾਊਗੀ, 52 ਨਹੀਂ ਖੜੂਗੀ।
ਲਓ ਜੀ, ਠੀਕ ਹੈ ਜੀ ਸਰਪੰਚ ਜੀ।
ਹਾਂਜੀ,
ਤੇ ਬਾਕੀ ਇਹ ਆ ਵੀ ਹੁਣ 1.15 ਵਾਲਾ ਮੇਰਾ ਵੀਰ ਕੋਈ ਘਾਟਾ ਵਾਧਾ ਨਾ ਕਰੇ, ਇੰਨਾ ਕੁ ਮਿਹਰਬਾਨੀ ਆ।
ਪਰ ਤੋਹਫਾ ਹੀ ਵੇਖੋ ਕਿੱਦਾਂ ਦੇ ਬ੍ਰਾਂਡ ਹੀ ਆ ਜੀ, ਬ੍ਰਾਂਡ।
ਆਪਣਾ ਬਿਲਕੁਲ ਫਿਕਸ ਰੇਟ ਜਿਹਾ ਦੱਸਿਆ ਬਾਈ ਜੀ ਉਹਨਾਂ ਨੇ।
ਕੁਛ ਨਹੀਂ ਵੀਰ ਜੀ ਨੂੰ ਐਕਸਟਰਾ ਪਾਉਣਾ।
ਹਾਂਜੀ।
ਇੱਕ ਇਹਨੂੰ ਫੀਡ ਦੀ ਬੋਰੀ ਚਾਰ ਦੋ ਜਾਂ ਜੇਸਨ ਤੇ ਤੇਲ ਦੇ ਦੋ 5 ਲੀਟਰ ਤੇ ਮਹੀਂ ਸੂ ਬਣੀ ਹੈ।
ਹਾਂਜੀ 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 ਹਾਂਜੀ।
ਇੰਨੇ ਰੁਪਏ ਦਾ ਕੁਝ ਨਹੀਂ ਆਉਣਾ ਤੇ ਹੋਰ 10 50 ਦਿਨਾਂ ਬਾਅਦ ਬੋਣੀ ਤੁਸੀਂ ਝੋਨੇ ਝੋਨੇ ਲਾ ਕੇ ਵਿਹਲੇ ਹੋਣਾ ਤੇ ਉਹ ਮੁੜ ਕੇ ਬੌਲੀ ਖਾਣ ਦੀ ਤਿਆਰੀ ਕਰੋ ਤਾਂ ਸਾਉਣ ਮਹੀਨਾ ਆ ਜਾਣਾ।
ਵਿਹਲੇ ਹੋਣਾ। ਸਾਉਣ ਮਹੀਨਾ ਇਹਦਾ ਮੰਨਣ ਵਾਲੀ ਗੱਲ ਹੈ ਜੀ।
ਸਾਉਣ ਮਹੀਨਾ ਮਤਲਬ ਬਜਾਏ ਕੋ
ਲਓ ਜੀ, ਅੱਗੇ 2 ਨੰਬਰ ਤੇ ਆ ਗਈ, 1.15 ਲਾਸਟ ਮੁੱਲ ਇਹਦਾ। ਬਿਲਕੁਲ ਇਹ ਵੀ ਵੀਰ ਭਰਾ ਕੋਈ ਮੈਂ ਇਹ ਨਾ ਕਵੇ ਵੀ ਮੁੜ ਕੇ ਵੀ ਇੱਦਾਂ ਮਾਨ ਕਰ ਲਓ, ਲੱਖ ਲੈ ਲੇ, ਤੇ ਥੋੜ੍ਹਾ ਬਹੁਤਾ ਹੋ ਜਾਊ ਮਾਨਤਾ ਨਾ।
ਇਹ ਕਰਾਂਗੇ ਮਾਨਤਾਨ, ਕਰਾਂਗੇ ਮਾਨਤਾਨ, ਏਡਾ ਨਹੀਂ ਕੋਈ ਗੱਲ।
ਤੇ ਅੱਗੇ 2 ਨੰਬਰ ਤੇ ਇਹ ਵੀ ਜਿਹੜੀ,
ਮੈਂ ਨਾ ਇਹਦਾ ਸਿੰਘ ਵਿਖਾ ਲਓ ਸਪੈਸ਼ਲ, ਇਹ ਵੀ ਚਾਰ ਦੰਦ, ਇਹ ਵੀ ਚਾਰ ਦੰਦ, ਇਹ ਵੀ ਚਾਰ ਦੰਦ।
ਲਓ ਜੀ, ਚੌਗੀ, ਚਾਰ ਦੰਦ, ਬਿਲਕੁਲ ਜੈਡ ਬਲੈਕ।
ਬਾਕੀ ਵੀਰ ਜੀ ਇਹ ਝੋਟੀਆਂ ਆਪਣੇ ਫਾਰਮ ਨੂੰ ਗਈਆਂ, ਦੋਵੇਂ ਝੋਟੀਆਂ ਰੋਹਤਕ ਦੀਆਂ ਵਾ।
ਨਹੀਂ, ਬਾਕੀ ਸਰਪੰਚ ਜਿਹੜੀ ਯਾਦ ਬਰੀਡ ਦੀ ਗੱਲ ਕਰੀਏ, ਧੌਣ ਦੇਖੋ ਕਿੱਡੀ ਪਤਲੀ ਆ।
ਮੈਂ ਨਾ ਨਹੀਂ ਹਿੱਕਾਂ ਵੇਖੋ ਅੱਗੇ ਸੁੱਕੀਆਂ, ਇਹ ਜੇ ਬਰੀਡਾਂ ਕੋਈ ਅੱਗੋਂ ਹਿੱਕਾਂ ਨਹੀਂ ਪਤਲ ਭਾਰੀਆਂ ਹੈਗੀਆਂ, ਬਿਲਕੁਲ ਬਰੀਡਾਂ ਆਈਆਂ ਨੇ।
ਹਾਂਜੀ, ਬਿਲਕੁਲ ਬਰੀਡਰ ਜਿਹਨੂੰ ਕਹਿੰਦੇ ਨੇ, ਮੰਨਣ ਮਤਲਬ ਪਰਖ ਵਾਲੀ ਝੋਟੀ ਆ।
ਮੈਂ ਨਾ ਵੇਖੋ
100 ਚੋਂ ਜਿਹੜੀ ਮਤਲਬ 100 ਝੋਟੀ ਵੱਜੀ ਹੋਵੇ, ਇੱਕ ਕੱਢਣ ਵਾਲੀ ਗੱਲ ਆ।
ਫੇਸ ਕੁਆਲਿਟੀ ਕੋਈ ਸਿੰਘ ਨੂੰ ਲਵੇੜਿਆ ਨਹੀਂ ਹੈਗਾ ਕੋਈ, ਇਹ ਰੋਹਤਕੋਂ ਆਈਆਂ ਅੱਜ ਤੋਂ 11 ਮਹੀਨੇ ਵੇਲੇ ਇਕੱਠਾ ਹੀ ਜੋੜਾ ਵੀਰ ਨੇ ਖੜਿਆ ਏ।
ਮੈਂ ਨਾ ਇਹ ਜਿਹੜੀਆਂ ਝੋਟੀਆਂ ਦੀ ਜੇ ਗੱਲ ਕਰੀਏ ਆਪਾਂ, ਹਜ਼ਾਰਾਂ ਝੋਟੀਆਂ ਵੱਜੀਆਂ ਹੋਣ ਹਾਂ, ਤੇ ਮਤਲਬ ਪਰਖ ਪਰਖ ਰਖ ਵਾਲਾ ਬੰਦਾ ਜਿਹੜਾ ਵਾ ਜੋੜਾ ਕੱਢ ਕੇ ਸਾਈਡ ਤੇ ਲਾ ਲੂਗਾ।
ਹਾਂਜੀ ਹਾਂਜੀ। ਵੀਰ ਨੇ ਭਈਆ ਰੱਖਿਆ ਸੀ ਆ ਪਿੱਛੇ ਜਿਹੜਾ ਲੜਾਈ ਜਿਹੀ ਝਗੜਿਆ ਕਰਕੇ ਉਹ ਪਿੰਡ ਚਲ ਗਿਆ।
ਹਾਂਜੀ।
ਹੁਣ ਕਹਿੰਦਾ ਮੈਂ ਜੇ ਆਉਣਾ ਨਹੀਂ ਹੈਗਾ, ਤਾਂ ਵੇਚੀਆਂ ਨਹੀਂ ਝੋਟੀਆਂ, ਕੌਣ ਵੀਰ ਜੀ ਦਿੰਦਾ?
ਨਹੀਂ
ਅਸੀਂ ਆਪ ਉਹਨੂੰ 5 ਲੱਖ ਦਾ ਜੋੜਾ ਦਿੱਤਾ ਸੀ ਵੀਰ ਜੀ, ਤੇ ਕਿਹੜਾ ਵੇਚ ਦਿੰਦਾ ਵੀਰ ਜੀ ਇੰਨਾ ਘਾਟਾ ਪਾ ਕੇ ਝੋਟੀਆਂ।
ਸਹੀ ਗੱਲ ਹੈ ਜੀ। ਨਹੀਂ ਨਹੀਂ, ਮੰਨਣ ਵਾਲੀ ਗੱਲ ਹੈ, ਖੋਲ ਕੇ ਤੋਰ ਦੇ ਜੋਬਣਾ।
ਜੋ ਬਣਾ ਇਹ ਵੀ ਥੱਲੇ ਬਹਿ ਜਾ, ਠੰਡੀ ਇਹ ਵੀ ਬੜੀ ਮੇਰੇ ਜਾਨ ਦੀ ਗੱਲ ਆ।
ਲਓ ਜੀ, ਜੋਬਣਾ ਦਾ ਠੰਡੀ ਕੁਲਫੀ।
ਮੈਂ ਨਾ ਇਹ ਨਸਲਾਂ ਵੇਖੋ, ਆਹ ਜੇ ਬਰੀਡਾਂ ਆਹ ਜੇ ਲੈ ਬਹਿ ਜਾ ਥੱਲੇ, ਦੋਨੋਂ ਮਾਰ ਮਾਰ ਹੱਥ, ਬਹਿ ਜਾ ਥੱਲੇ ਜਿੱਦਾਂ ਮਰਜ਼ੀ।
ਲਓ ਜੀ, ਬਰੀਡਾਂ ਦਾ ਮੁੱਲ ਲੈ, ਮੰਨਣ ਵਾਲੀ ਗੱਲ ਆ।
ਹਾਂ ਜੀ, ਇਹ ਝੋਟੀਆਂ ਨਸਲਾਂ।
ਜੋਬਣਾ ਬਿਲਕੁਲ ਓਕੇ ਆ ਨਾ?
ਹਾਂਜੀ।
ਇਹ ਤੇਰੀ ਗਰੰਟੀ ਤੇ ਜਾਣੀਆਂ ਹੀ ਪੱਕਾ?
ਪੱਕਾ। ਹਾਂਜੀ।
ਖੋਲ ਕੇ ਤੋਰ ਦੇ ਫਿਰ ਇੱਕ ਵਾਰੀ। ਲਓ ਜੀ, ਜੋਬਣਾ ਦਾ
ਇਹ ਝੋਟੀ 16 ਕਿਲੋ ਦੁੱਧ ਕੱਢ ਗਈ ਹੈ ਕੰਡੇ ਨਾਲ, ਕੰਡੇ ਨਾਲ।
ਕੰਡੇ ਦੇ। ਤੇ ਬਾਕੀ ਜਿਹੜੀ ਗੱਲ ਕਰੀਏ ਅਰਖ ਪਰਖ ਦੀ ਗੱਲ, ਬਿਲਕੁਲ ਐ ਬਰੀਡ ਵਾਲਾ, ਜਿਹੜੇ ਵੀਰ ਨੂੰ ਪਰਖ ਹੋਈ ਉਹਨਾਂ ਦੇ ਮਿੰਟ ਤੋਂ ਪਹਿਲਾਂ ਝੋਟੀ ਲੈ ਲੂਗਾ।
ਲੰਬਾਈ ਲੰਬਾਈ ਵੇਖੋ ਕੱਟੀ ਦੀ
ਤੇ ਬਾਕੀ ਸਿੰਗਲ ਹੱਡੀ ਵਾਲੀ ਆ, ਟੌਪ ਕਲਾਸ, ਥਣਾ ਥੁਣਾ ਦੀ ਗਰੰਟੀ ਫੁੱਲ।
ਲੰਬਾਈ ਵੇਖੋ।
ਤੇ ਬਾਕੀ ਟੌਪਰ ਹੈ ਜਿਹਨੂੰ ਟੌਪਰ ਕਹਿ ਦਿੰਦੇ ਨੇ। ਤੇ ਤੋਰ ਦੇ ਲੰਬੀ ਜੀ ਥੋੜ੍ਹੀ ਤੋਰ ਦੇ ਜਰਾ, ਲੰਬੀ ਲੰਬੀ ਬਹੁਤ ਆ। ਦੇਖੋ ਜੀ, ਪਿੱਠ ਪੁੱਠ ਦੀ ਬਹੁਤ ਚੰਗੀ ਆ।
ਮੈਂ ਕੱਟੀਆਂ ਦੇ ਮੁੱਲ ਵੇਖੋ, ਵੱਡੀਆਂ ਕੱਟੀਆਂ ਵੇਖੋ, ਜੈਡ ਬਲੈਕ ਕਾਲੀਆਂ
ਬਾਕੀ ਜਦੋਂ ਆਰਡਰ ਜਦੋਂ ਬਿਲਕੁਲ ਫੁੱਲ ਤਿਆਰੀ ਦੇ ਵਿੱਚ, ਜਿਹੜਾ ਤੁਰਨਾ ਵੀ ਔਖਾ ਹੋ ਜਾਊਗਾ ਝੋਟੀ ਕੋਲ। ਬਾਕੀ ਬਰੀਕੀਆਂ ਬਰੂਕੀਆਂ ਦਾ ਕੋਈ ਅੰਤ ਨਹੀਂ ਆ।
ਖਾਣ ਵੇਖੋ ਕਿੱਡੇ ਚੰਗੇ ਲੱਗੇ ਆ।
ਹਾਂਜੀ, ਥਣ ਕੁਆਲਿਟੀ ਬਿਲਕੁਲ ਨੋਕ ਵਾਲਾ ਲੱਗਾ ਵਾ। ਘੁਮਾ ਦੇ ਬਾਈ, ਘੁਮਾ ਦੇ ਓਏ, ਲੈ ਆ ਬਾਈ ਓਏ। ਲਓ ਜੀ, ਟੌਪਰ ਜਿਹਨੂੰ ਕਹਿੰਦੇ ਟੌਪਰ, ਠੀਕ ਹੈ, ਬਿਲਕੁਲ ਠੰਡੀ ਸੀਲ ਹੈ।
ਹਾਂਜੀ।
ਮੇਰਾ ਜੋਬਨਾਂ ਦਾ ਵੀ ਆਪਣੀ
ਬਾਕੀ ਨਸਲਾਂ ਜਿੱਥੇ ਖਿਲਾਰ ਦੋ ਨਾ ਉੱਥੋਂ ਪੈਰ ਨਹੀਂ ਪੁੱਟਦੀਆਂ, ਬਰੀਕੀਆਂ ਵੇਖੋ।
ਇਹ ਜੋਬਨ ਤੇਰੀ ਗਰੰਟੀ ਤੇ ਜਾਣੀ ਹੈ ਝੋਟੀ ਪੱਕੀ।
ਹਾਂਜੀ
ਇੱਕ ਚੀਜ਼ ਮੇਰਾ ਵੀਰ ਜੀ ਆਹ ਵੇਖੋ, ਜਿੰਨਾ ਦੁੱਧ ਦੇਣਾ ਝੋਟੀ ਦੀ ਹਿੱਕਾਂ ਵੇਖੋ ਅੱਗੋਂ ਐ ਸੁੱਕੀਆਂ ਬਿਲਕੁਲ।
ਮੈਂ ਸਰਪੰਚ ਜੀ ਉਹ ਤੇ ਗੱਲ ਕੀਤੀ ਆ ਵੀ ਇਹ ਲੰਬੀ ਲੰਬੀ ਧੌਣ ਚੈੱਕ ਕਰੇ ਆਣ ਕੇ ਕੋਈ ਆ, ਲੰਬੀ ਲੰਬੀ ਬੇਲ ਦੀ ਬਹੁਤ ਸੋਹਣੀ ਸੁਨੱਖੀ ਜਿਹਨੂੰ ਕਹਿੰਦੇ ਨੇ। ਲਓ ਜੀ, ਜਾਂਦੇ ਫਿਰ ਇਹਨੂੰ ਬੰਨ੍ਹ ਕੇ ਕਰਦੇ ਆ ਗੱਲਾਂ ਬਾਤਾਂ। ਤੇ ਬਾਕੀ ਟੌਪਰ ਹੈ ਜਿਹਨੂੰ ਕਹਿੰਦੇ, ਜਿਹਦੇ ਘਰ ਚੱਲ ਗਈ ਸਮਝ ਲਓ ਵੀ ਕਮੇਟੀ ਨਾਲੋਂ ਵੀ ਡਬਲ ਪੈ, FD ਨਾਲੋਂ ਵੀ ਡਬਲ ਜਿਹੜੇ 50 ਦਿਨਾਂ 'ਚ ਕਰੂਗਾ।
ਉਹ ਵੀ ਜੀ ਕਮੇਟੀ ਵਾਲ ਫੇਰ ਰਿਸਕ ਲੈਂਦਾ, ਡਰ ਰਹਿਣਾ ਭੈਣ ਕਿਸੇ ਨੇ ਪੂਰੀ ਦੇਣੀ ਕਿ ਨਹੀਂ ਦੇਣੀ, ਕਹਿੰਦੇ ਰਾਜ ਭੱਜ ਜਾਣਾ।
ਹਾਂਜੀ ਹਾਂਜੀ ਹਾਂਜੀ।
ਇਹ ਜਦੋਂ ਘਰ ਚਲ ਗਈਆਂ ਆ ਆਟੋਮੈਟਿਕ ਵੱਧ ਜਾਣੀਆਂ ਵਾ।
ਵਾਜ ਨਹੀਂ, ਸਿਰਫ ਗੱਲ 50 ਦਿਨਾਂ ਦੀ ਆ।
ਜੇ ਅੱਜ ਕੋਈ 2 ਲੱਖ ਦੀਆਂ ਲੈ ਗਿਆ ਨਾ, ਬਹੁਤੀ ਨਹੀਂ, ਆਪਾਂ ਬਹੁਤੀ ਗੱਲ ਨਹੀਂ ਵੱਡੀ ਵੀ ਕਰਦੇ, ਸਾਰੇ ਵੀਰ ਭਰਾ ਸਿਆਣੇ ਆ, ਬਹੁਤੀ ਵੀ ਨੀ ਮੋਟੀ ਵਸਾ ਲੈਂਦੇ।
ਹਾਂਜੀ ਹਾਂਜੀ
3.5 ਦੀਆਂ ਵੜਤੇ ਪਈਆਂ ਨਾ, ਕੋਈ 10 ਕਿੱਲੇ ਪੈਲੀ ਠੇਕੇ ਤੇ ਲੈ ਲਏ ਅੱਜ, ਉਹਨੂੰ 1.5 ਲੱਖ ਰੁਪਈਆ ਝੋਨੇ ਚੋਂ ਨਹੀਂ ਬਚਣਾ।
ਹਾਂਜੀ ਹਾਂਜੀ ਹਾਂਜੀ।
ਇਹ ਚੋਂ 1.5 ਲੱਖ ਰੁਪਈਆ ਵੱਟ ਤੇ ਪਿਆ ਹੋਰ 50 ਦਿਨਾਂ ਨੂੰ, ਉਹ ਜੇ ਤੱਕ ਪੱਕਦਾ ਨਹੀਂ, ਮੰਡੀ ਨਹੀਂ ਜਾਂਦਾ, ਉਦੋਂ ਤੱਕ ਕਹਿ ਨਹੀਂ ਸਕਦੇ ਕੁਛ।
ਸਹੀ ਗੱਲ ਆ, ਮੰਨਣ ਵਾਲੀ ਗੱਲ, ਸਹੀ ਗੱਲ ਹੈ, ਸਹੀ ਗੱਲ ਬਾਈ ਜੀ।
ਸਾਡਾ ਵੀ ਜੀ ਵੇਖੋ, ਕਈਆਂ ਕਹਿਣਾ ਤੁਸੀਂ ਕਿਉਂ ਨਹੀਂ ਰੱਖ ਲਈਆਂ, ਸਾਡਾ ਵੀ ਜੀ ਅਸੀਂ ਨਹੀਂ ਰੱਖ ਸਕਦੇ।
ਹਾਂਜੀ।
ਅਸੀਂ ਸੋਨੇ ਤੋਂ ਇੱਥੇ ਸੋਨਾ ਸਾਡੇ ਕੋਲ ਆਉਂਦਾ, ਅਸੀਂ ਉਹ ਵੀ ਨਹੀਂ ਰੱਖ ਸਕਦੇ। ਸਾਡਾ ਹੈਗਾ ਵਪਾਰ ਰਿਲੇਸ਼ਨ।
ਵਪਾਰ ਦਾ ਕੰਮ
ਸਾਡੇ ਕੋਲ ਜਿਹੜੀ ਆ ਇਹ ਕੰਮ ਜਿਹੜੀ ਆਈ ਆ ਇਹਨੇ ਜਾਈ ਲਾਈ ਹੈ। ਅਸੀਂ ਜੇ ਘਰੇ ਬੰਨਣ ਲੱਗੇ, ਅਸੀਂ ਤੇ 100 ਮੈਂ ਘਰੇ ਬੰਨ ਕੇ ਬਹਿ ਜਾਂਗੇ।
ਬੰਨ ਕੇ ਬਾਈ, ਮੰਨਣ ਵਾਲੀ ਗੱਲ।
ਕਈ ਵੀਰ ਭਰਾ ਕਹਿਣਗੇ ਤੁਸੀਂ ਕਿਉਂ ਨਹੀਂ ਵੀਰ ਜੀ ਰੱਖ ਲਈਆਂ। ਸਾਡੀ ਵੀ ਜੀ ਮਜਬੂਰੀ, ਕਿਉਂਕਿ ਸਾਡੇ ਕੋਲ ਮਾਲ ਕਾਫੀ ਆ ਰਿਹਾ, ਅਸੀਂ ਨਹੀਂ ਬੰਨ ਕੇ ਰੱਖ ਸਕਦੇ ਜਦੋਂ ਸਾਡੇ ਕੋਲ 24 ਘੰਟੇ ਮਈਆਂ ਰਹਿਣੀਆਂ।
ਹਾਂਜੀ, ਮੰਨਣ ਵਾਲੀ ਗੱਲ, ਸਹੀ ਗੱਲ ਹੈ ਸਰਪੰਚ ਜੀ। ਹਾਂਜੀ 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 ਹਾਂਜੀ
ਤੇ ਬਾਕੀ ਠੰਡੀ ਠੰਡੀ ਬੜੀ ਨਸਲ ਜਾਤ ਕੁਆਲਿਟੀ ਐ ਜੈਡ ਬਲੈਕ ਕਾਲੀ, ਇਹ ਚਮੜੀ ਆ ਪਤਲੀ, ਕੋਈ ਇਹਦਾ ਕੁਝ ਨਹੀਂ ਆ, ਪੂਛ ਤੇ ਵਾਲ ਆ, ਬਿਲਕੁਲ ਪੂਛ ਉੱਚੀ ਆ ਵੇਖੋ, ਇਹ ਨਹੀਂ ਹੈਗਾ ਵੀ ਕੋਈ ਪੂਛ ਕੱਟੀ ਆ ਜਾਂ ਉਹ ਲੈਣਾ ਨਾ ਦੇਣਾ।
ਹਾਂਜੀ ਹਾਂਜੀ। ਪਤਲੀ। ਹਾਂਜੀ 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 ਹਾਂਜੀ।
ਆ ਵੇਖੋ ਪੂਰੇ ਆ ਵੇਖੋ ਗਿੱਠ ਦੇ ਉੱਤੇ ਵਾਲ ਆ, ਸੋਹਣੀ ਸੁਨੱਖੀ ਜਿੰਨੀ ਆ ਜਿੰਨੀ ਹੈਗੀ ਆ, ਝੋਲੀਆਂ ਵੇਖੋ ਝੋਟੀਆਂ ਦੇ ਆਹ ਚੀਜ਼ਾਂ ਵੇਖੋ ਆ।
ਸਹੀ ਗੱਲ ਹੈ, ਸਹੀ ਗੱਲ ਹੈ। ਮਤਲਬ ਸੋਹਣੀ ਸੁਨੱਖੀ ਜਿਹਨੂੰ ਕਹਿੰਦੇ, ਮੈਂ ਤਾਂ ਮੰਨਣ ਵਾਲੀ ਗੱਲ ਸਰਪੰਚ ਜੀ। ਸਹੀ ਗੱਲ ਹੈ, ਸਹੀ ਆਰਡਰ ਜਿਹੜਾ ਤਿਆਰੀ ਤੁਰੀ ਦੇ ਪੂਰਾ ਬਿਲਕੁਲ ਆ ਫੁੱਲ ਤਿਆਰੀ ਦੇ ਵਿੱਚ।
ਨਾ ਨਾ ਆਹ ਝੋਟੀ ਦੀਆਂ ਕੀ ਗੱਲਾਂ ਕਰਨੀਆਂ ਨੇ, ਆਹ ਝੋਟੀ ਮੈਨੂੰ ਐ ਸ਼ੱਕ ਪੈਂਦਾ ਜਿੱਦਾਂ ਲਾਹੇ ਪਈ ਹੁੰਦੀ ਆ।
ਬਾਕੀ ਜਿਹੜੀ ਗੱਲ ਆ ਵੀ ਜਿਹੜਾ ਕੋਈ ਵੀਰ ਭਰਾ ਸਾਡੇ ਕੋਲ ਲੈ ਜਾਊਗਾ ਤੇ ਆਪਾਂ ਇਹ ਆ ਵੀ ਜੇ ਝੋਟੀ ਵਾਪਸ ਕਰੂਗਾ ਤੇ ਡਬਲ ਪੈਸੇ ਨਾਲ ਲਵਾਂਗੇ, ਤੇ ਜੇ ਨਹੀਂ ਕਰਨੀ ਤੇ ਵੀਡੀਓ ਜ਼ਰੂਰ ਲਵਾਂਗੇ ਇਹਨਾਂ ਦੀ ਜਦੋਂ ਬਿਲਕੁਲ ਤਿਆਰੀ ਦੇ।
ਵੀ ਜੀ ਝੋਟੀਆਂ ਨਾ ਜੇ ਕਿਸੇ ਨੇ ਵੇਚਣੀਆਂ ਵਾਲ ਜਿਹੜਾ ਖੜੇ ਨੂੰ ਮਾਰੇ ਸੁੱਖ ਹੰਢਾਉਣੀਆਂ ਨੇ ਤੇ ਲੈਣੀਆਂ ਨੇ, ਘਰੇ ਕੋਈ ਦੁੱਧ ਪੀਏ ਹੋਗੀ।
ਹਾਂਜੀ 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 ਹਾਂਜੀ
ਡੰਗਰ ਵੀਰ ਜੀ ਬੜਾ ਔਖਾ ਲਿਆ ਜਾਂਦਾ ਵੇਚਣ ਵਚਾਉਂਦੀ ਗਾਂਹ ਨੂੰ ਗੱਲਾਂ। ਹਾਂ ਜੇ ਕੋਈ ਬੰਦਾ ਵਿਹਲਾ ਹੈਗਾ ਤਾਂ ਇੱਕੋ ਵਾਰੀ ਗੱਲ ਦੱਸਦੀ ਆ ਵੀ ਇਹਨਾਂ ਨੇ ਰੁਪਈਆ 1.5 ਲੱਖ ਇਹਨਾਂ 'ਚ ਵੱਟ ਤੇ ਵਿਆਹ ਜੇ 2 ਕਿੱਲੇ ਪਾਈ ਠੇਕੇ ਦੇ ਲੈਣਾ, ਉਹਨਾਂ 'ਚ 20,000 ਬਚਣਾ, ਇਹ ਚੋਂ 1.5 ਲੱਖ ਰੁਪਈਆ ਬਚਦਾ।
ਹਾਂਜੀ ਹਾਂਜੀ ਹਾਂਜੀ। 20,000 ਰੁਪਇਆ।
ਤੇ ਐ ਵੇਖ ਲਓ ਪੁੰਜਾ ਪੁੰਜਾ ਕਾਲਾ ਤੇ ਨਸਲ ਵੇਖੋ ਤੇ ਮਿਲਕ ਪੈਣ ਵੇਖੋ ਇਹਦੀ।
ਸਹੀ ਗੱਲ ਹੈ ਜੀ, ਦੋ ਦਾ ਪੈਪ ਹੀ ਆ।
ਮੈਂ ਨਾ
ਮਤਲਬ ਸੋਹਣੀ ਸੁਨੱਖੀ ਜਿਹਨੂੰ ਕਹਿੰਦੇ ਨੇ, ਬਿਲਕੁਲ ਕਾਈ ਵਰਗੀ। ਤੇ ਸਰਪੰਚ ਜੀ ਇਹਦਾ ਮੁੱਲ ਫਿਰ?
ਇਹ ਝੋਟੀ ਦਾ ਮੁੱਲ ਹੈਗਾ ਜੀ 1.5 1.5
1.5। ਲਓ ਜੀ, ਛੱਡ ਦਈਏ 5 ਦਾ।
ਪੰਜ ਛੱਡ ਦੇ, ਲੱਖ ਦੀ ਜਾਣ ਦੇ। ਪਰ ਇੱਕ ਸਪੈਸ਼ਲ ਹੀ ਬ੍ਰਾਂਡ ਹੀ ਹੈ ਜਿਹਨੂੰ ਲੈ ਗਿਆ 180 ਦੀ ਜਿਹੜਾ ਮਰਜ਼ੀ ਸਾਨੂੰ ਭੇਜ ਦੇ।
ਲਓ ਜੀ, ਲਓ ਜੀ।
ਦਿਨ ਰਹਿ ਗਏ ਜਿਹਦੇ ਗਿਣਤੀ ਦੇ, ਇਹਦੇ ਜਿਹੜੇ ਦਿਨ ਗਿਣਤੀ ਦੇ ਆ, 49 ਹੋਣਗੇ, 50ਵਾਂ ਦਿਨ ਨਹੀਂ ਹੋਊਗਾ।
ਹਾਂਜੀ। ਲਓ ਜੀ, 50 ਦਿਨ ਮੰਨ ਕੇ ਚੱਲੋ।
49 ਹੀ ਹੋਣਗੇ ਭਾਈ, ਇੱਕ ਅੱਧਾ ਦਿਨ ਵੱਖਰਾ ਗੱਲ ਆ ਜੇ, ਪਰ ਗਿਣਤੀ ਦੇ ਵਿੱਚ 49 ਦਿਨ ਹੀ ਇਹਦੇ।
ਲਓ ਜੀ, ਲਓ ਜੀ, ਗਿਣਤੀ ਦੇ ਵਿੱਚ 49 ਦਿਨ ਆ ਤੇ ਆਪਣਾ ਇਹ ਵੀ 80,000 ਰੁਪਈਆ ਮੁਨਾਫਾ ਜਿਹੜਾ ਸਾਂਭ ਕੇ ਜਿੱਦਣ 49 50ਵੇਂ ਦਿਨ ਆਪਣੇ ਲੈ ਜਾਵੇ।
ਮੈਂ ਨਾ ਤੋਹਫੇ ਹੀ ਆ ਜਿਹੜਾ ਲੈ ਗਿਆ ਨਜ਼ਾਰੇ ਲਊਗਾ।
ਲਓ ਜੀ, ਲੈ ਵੀ ਤੋਕੜਾਂ ਗੱਭਣਾਂ ਸਪੈਸ਼ਲ। ਤੇ ਹੋਰ ਬਾਈ ਜੀ
ਇਹਨੂੰ ਵੀ ਦੁੱਧੋਂ ਧੱਕੇ ਮਾਰ ਮਾਰ ਮਹੀਂ ਦੁੱਧ ਛੱਡਿਆ ਵੀਰ ਨੇ। ਵੀਰ ਦੀ ਇੱਕੋ ਮਜਬੂਰੀ ਮਾਰ ਕੇ ਤਾਂ ਬੰਦਾ ਚਲ ਗਿਆ ਤੇ ਉਹਦੇ ਕਰਕੇ ਮਈਆਂ ਨੂੰ ਚਲੋ ਅਗਲੇ ਨੂੰ ਵੀਰ ਜੀ ਘਾਟਾ ਪਿਆ, ਇਹ ਨਹੀਂ ਗੱਲ 5 ਲੱਖ ਦੀਆਂ ਅਗਲੇ ਨੇ ਖੜੀਆਂ ਤੇ 2 10 20 ਦੀਆਂ ਦੇਣ ਡਿਆ, ਤੇ ਫੇਰ ਮਈਆਂ ਬਿਲਕੁਲ ਸਿਰੇ ਆਈਆਂ ਹੋਈਆਂ, ਬਿਲਕੁਲ ਸਿਰੇ ਤੇ ਫਸਲ ਆਈ ਹੋਈ, ਕੋਈ ਇਹ ਨਹੀਂ ਹੈਗਾ ਵੀ ਵੀ ਟਾਈਮ ਲੈਣਾ ਕਿਸੇ ਨੇ।
ਮਤਲਬ ਗੱਲ। ਹਾਂਜੀ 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 ਹਾਂਜੀ। ਸਹੀ ਗੱਲ ਹੈ ਜੀ। ਫਸਲ ਆਈ ਮੰਨਣ ਵਾਲੀ ਗੱਲ ਬਾਈ ਜੀ।
ਹਾਂਜੀ ਹਾਂਜੀ, ਬਸ ਵਧੀਆ ਜੀ।
ਹੋਰ ਬਾਈ ਜੀ?
ਬਾਕੀ ਆਓ ਸਰਪੰਚ ਡੇਅਰੀ ਫਾਰਮ ਤੇ, 24 ਘੰਟੇ ਮਾਲ ਹੁੰਦਾ, ਸੂਈਆਂ ਸੂਈਆਂ ਝੋਟੀਆਂ, 20 ਝੋਟੀਆਂ ਦਾ ਪਰਸੋਂ ਲੋਡ ਉਤਰ ਜੂਗਾ ਇੱਥੇ।
ਤੇ ਪਰਸੋਂ ਲੋਡ ਜਿਹੜਾ ਵੀ।
ਟੌਪ ਕਲਾਸ ਜਿਹੜੀਆਂ 18, 17, 16, 20 ਵਾਲੀਆਂ ਪਲੱਸ ਵਾਲੀਆਂ
ਲਓ ਜੀ, 20 ਝੋਟੀਆਂ ਜਿਹੜੀਆਂ ਆਪਣੇ ਫਾਰਮ ਤੇ ਪਹੁੰਚਣਗੀਆਂ, ਤੇ ਮਤਲਬ ਜਿੰਨੇ ਵਿਜ਼ਿਟ ਕਰਨੀ ਆ, ਬਾਕੀ ਤੋਕੜਾਂ ਗੱਭਣੀਆਂ ਬਿਲਕੁਲ ਐ ਸਪੈਸ਼ਲ ਨੇ।
ਪਹੁੰਚ ਰਹੀਆਂ। ਆਹ ਝੋਟੀ ਦੀ ਪਰਲੀ ਵਿੱਥੀ ਵਿਖਾ ਲਓ ਅਗਲੇ ਪਾਸੇ ਥਾਣ ਥਾਂ ਬੱਲੀਆਂ ਕਰਾ ਲਓ ਝੋਟੀ ਦੀਆਂ।
ਲਓ ਜੀ, ਇੱਕ ਵਾਰੀ ਫੇਰ ਤੁਹਾਨੂੰ ਦੂਜੀ ਝੋਟੀ ਦੇ ਦਰਸ਼ਨ ਕਰਾ ਦਈਏ। ਲਓ ਜੀ, ਟੌਪ ਟੌਪਰ ਜਿਹਨੂੰ ਕਹਿੰਦੇ।
ਮੈਂ ਨਾ ਅਗਲੇ ਪਾਸੇ ਵਿੱਥੀ ਵੇ, ਜਦੋਂ ਵੇਲੇ ਵੇ ਭਰਨਗੀਆਂ ਫਿਰ ਹੌਲੀ ਹੌਲੀ ਦੱਸਣਗੀਆਂ।
ਸਹੀ ਗੱਲ ਹੈ, ਸਹੀ ਗੱਲ ਹੈ ਬਾਈ ਜੀ, ਬਿਲਕੁਲ ਐ ਨੋਕ ਵਾਲਾ ਥਣ ਆ।
ਜਦੋਂ ਲਫਾਫਾ ਖਾਲੀ ਨਾ ਛੋਟਾ ਜਿਹਾ ਆਉਂਦਾ, ਜਦੋਂ ਲਫਾਫੇ 'ਚ ਪੈ ਜਾਂਦੀ ਨਾ ਕੋਈ ਚੀਜ਼ 5-6 ਕਿਲੋ ਦੀ, ਐਡਾ ਆ ਜਾਂਦਾ।
ਹਾਂਜੀ ਹਾਂਜੀ, ਐਡਾ ਖਾਲੀ ਨੇ ਹਲੇ, ਮੰਨਣ ਵਾਲੀ ਗੱਲ ਹੈ।
ਇਹ ਲਫਾਫੇ 'ਚ ਖਾਲੀ ਆ। ਤੇ ਇਹ ਬ੍ਰਾਂਡ ਹੀ ਆ, ਜਿਹੜਾ ਲੈ ਗਿਆ ਬਸ ਯਾਦ ਹੀ ਕਰੂਗਾ।
ਹੋਰ ਬਾਈ?
ਤੇ ਭਾਰ ਦੀ ਐਡੀ ਗਰੰਟੀ ਹੋਊਗੀ।
ਬਾਕੀ ਇਹ ਆ ਵੀ ਭਾਅ ਨਿੱਕੇ ਨਿੱਕੇ।
ਭਾਰ ਵੇਖੋ, ਇਸ ਤੋਂ ਵਧੀਆ ਕੀ ਅੱਗੇ ਰੱਬ ਦਾ ਨਾਂ ਹੀ ਇਹ ਤੋਹਫੇ ਲੇਵੇ ਵਾਲੀਆਂ ਥਣ ਵਾਲੀ ਦੀ ਓਕੇ।
ਹਾਂਜੀ ਹਾਂਜੀ, ਤੋਹਫੇ। ਹਾਂਜੀ
ਅਗਲੇ ਵੀਰ ਨੇ ਭੇਜੀਆਂ ਅਸੀਂ ਵੇਚ ਦੇਣੀਆਂ, ਸਾਨੂੰ ਇਹੋ ਇਲਾਜ ਆ, ਜਦੋਂ ਇਹ ਨਵੰਬਰ ਮਹੀਨੇ 'ਚ ਲੈਣੀਆਂ, ਕੋਈ 5-4 ਹਜ਼ਾਰ ਲਾ ਕੇ ਨਫਾ ਲਾ ਕੇ ਉਹਨੂੰ ਗਾੜੀ ਫੇਰ ਮੱਝਾਂ ਦੇ ਦਾਂਗੇ।
ਹਾਂਜੀ, ਮੱਝਾਂ ਦੇ ਦਾਂਗੇ।
ਪੈਸਾ ਇਹਨੇ ਉਹਨੇ ਸਾਡੇ ਕੋਲ ਮੰਗਣੇ ਨਹੀਂ, ਨਾ ਅਸੀਂ ਉਹਨੇ ਸਾਡੇ ਕੋਲ ਅਸੀਂ ਦੇਣੇ ਆ, ਸਿੱਧੀ ਗੱਲ ਮਈਆਂ ਹੀ ਦੇਣੀਆਂ ਉਹਨੂੰ। ਨਹੀਂ, ਗੱਲ ਸਾਫ਼ ਕਰਦੇ ਆ ਜੀ, ਸਿੱਧੀ ਜਿਹੀ ਗੱਲ ਆ, ਆਪਣੇ ਵਾਲ ਵਲਿੰਗ ਨਹੀਂ ਹੈਗਾ ਕੋਈ ਗੱਲ।
ਠੀਕ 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 ਹੈ ਬਾਈ ਜੀ, ਠੀਕ ਹੈ।
ਉਹਨੇ ਭੇਜ ਦੇਣ, ਗੱਲ ਹੀ ਨਿਬੇੜਤੀ, ਕਹਿੰਦਾ ਹੁਣ ਵੇਚ ਲਓ, ਕੱਲ ਵੇਚ ਲਓ, ਮਈਆਂ ਤੁਹਾਡੇ ਕੋਲ ਲੈਣੀਆਂ।
ਹਾਂਜੀ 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 ਹਾਂਜੀ।
ਗੱਲ ਗੱਲ ਵਧੀਆ ਓਕੇ ਜੀ, ਸਾਰੇ ਵੇਖਣਾ ਭਰਾ, ਸਤਿ ਸ੍ਰੀ ਅਕਾਲ।
ਹੋਰ ਬਾਈ ਜੀ? ਤੇ ਬਾਕੀ ਨੰਬਰ ਦੱਸ ਦਿਓ।
ਤੇ ਬਾਕੀ ਨਵੇਂ ਕੱਲ ਤੋਂ ਹਰਿਆਣੇ ਦੀ ਤੁਹਾਡੇ ਨਾਲ ਗੱਲਾਂ ਬਾਤਾਂ ਹੋਣਗੀਆਂ,
ਲਓ ਜੀ, ਨਵੀਆਂ ਸ਼ੁਰੂਆਤਾਂ ਹੋਣੀਆਂ ਗੱਲ।
ਨਵੀਆਂ ਨਵੀਆਂ ਗੱਲਾਂ, ਨਵਾਂ ਦਿਨ, ਨਵੀਆਂ ਗੱਲਾਂ।
ਤੇ ਨੰਬਰ ਦੱਸ ਦਿਓ ਬਾਈ ਜੀ ਆਪਣਾ।
ਨੰਬਰ ਆਪਣਾ ਉੱਤੇ ਮਾਰ ਦਿਓ ਜੀ, 95016 58050।
ਲਓ ਜੀ, ਸਰਪੰਚ ਫਾਰਮ 95016 ਤੇ 58050। ਤੇ ਸਾਰੇ ਬਾਈਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।